ਅੱਜ ਆਲ ਇੰਡੀਆ ਯੂਥ ਕਾਂਗਰਸ ਦੇ ਬਣੇ ਨਵਨਿਯੁਕਤ ਸਕੱਤਰ ਨਵਜੋਤ ਸਿੰਘ ਸੰਧੂ ਜੀ ਦੇ ਅੰਮ੍ਰਿਤਸਰ ਵਿਖੇ ਪਹੁੰਚਣ ਤੇ youth Congress Punjab youth Congress general secretary ਤੇ ਅੰਮ੍ਰਿਤਸਰ ਇੰਚਾਰਜ ਮਨਪ੍ਰੀਤ ਸਿੰਘ ਚੱਢਾ ਜੀ ਦੇ ਯੂਥ ਕਾਂਗਰਸ ਅੰਮ੍ਰਿਤਸਰ ਸ਼ਹਿਰੀ ਪ੍ਰਧਾਨ ਰਾਹੁਲ ਕੁਮਾਰ ਜੀ ਦੀ ਅਗਵਾਈ 'ਚ ਅੰਮ੍ਰਿਤਸਰ ਯੂਥ ਕਾਂਗਰਸ ਸਮੁੱਚੀ ਟੀਮ ਦੇ ਵੱਖ-ਵੱਖ ਅਹੁਦੇਦਾਰਾਂ ਵੱਲੋਂ ਉਹਨਾਂ ਦਾ ਸਵਾਗਤ ਕੀਤਾ ਗਿਆ।
ਜੀ, ਮੈਂ ਮੇਰਾ ਨਾਮ ਵਿਸ਼ਵਜੀਤ ਸਿੰਘ ਹੈ, ਮੈਂ ਨਾਰਥ ਹਲਕੇ ਤੋਂ ਇੱਕ ਯੂਥ ਆਗੂ ਹਾਂ ਜੀ। ਤੇ ਅੱਜ ਬਹੁਤ ਹੀ ਸਾਡੇ ਮਾਣ ਵਾਲੀ ਗੱਲ ਹੈ ਕਿ ਸਾਡੇ ਵਿੱਚ ਆਲ ਇੰਡੀਆ ਯੂਥ ਕਾਂਗਰਸ ਦੇ ਵਿੱਚ ਜਿਨ੍ਹਾਂ ਨੂੰ ਸਕੱਤਰ ਲਾਇਆ ਗਿਆ, ਉਹਨਾਂ ਦਾ ਨਵਜੋਤ ਸਿੰਘ ਸੰਧੂ ਜੀ ਨਾਮ ਹੈ ਜੀ। ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ ਜੀ। ਤੇ ਇਹ ਸਭ ਮੈਂ ਬਹੁਤ ਹੀ ਸ਼ੁਕਰਗੁਜ਼ਾਰ ਹਾਂ ਸਾਡੇ ਸਾਡੀ ਟੀਮ ਦਾ, ਜਿਨ੍ਹਾਂ ਨੇ ਅੱਜ ਇਹ ਪ੍ਰੋਗਰਾਮ ਰੱਖਿਆ। ਸਾਡੇ ਯੂਥ ਕਾਂਗਰਸ ਅੰਮ੍ਰਿਤਸਰ ਤੋਂ ਜ਼ਿਲ੍ਹਾ ਪ੍ਰਧਾਨ ਸਾਡੇ ਰਾਹੁਲ ਜੀ ਤੇ ਸਾਡੇ ਆਪਣਾ ਅੰਮ੍ਰਿਤਸਰ ਇੰਚਾਰਜ ਨਾਲੇ ਜਨਰਲ ਸਕੱਤਰ ਪੰਜਾਬ ਦੇ ਮਨਪ੍ਰੀਤ ਚੱਢਾ ਜੀ, ਜਿਨ੍ਹਾਂ ਨੇ ਪ੍ਰੋਗਰਾਮ ਉਲੀਕਿਆ। ਤੇ ਮੈਂ ਬਹੁਤ ਹੀ ਵਧਾਈ ਦਿੰਦਾ ਕਿ ਅੱਜ ਉਹਨਾਂ ਨੂੰ ਇਸ ਮੁਕਾਮ ਤੇ ਇੱਕ ਉਹਨਾਂ ਨੇ ਮਿਹਨਤ ਕੀਤੀ ਤੇ ਅੱਜ ਇਸ ਮੁਕਾਮ ਤੇ ਪਹੁੰਚੇ ਆ। ਤੇ ਪਹਿਲੀ ਉਹਨਾਂ ਨੇ ਜਿਹੜਾ ਧੰਨਵਾਦੀ ਗੇੜਾ ਸਾਡੇ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਇੱਕ ਆਪਣਾ ਪ੍ਰੋਗਰਾਮ ਜਿਹੜਾ ਉਲੀਕਿਆ। ਸੋ ਮੈਂ ਬਹੁਤ ਹੀ ਵਧਾਈ ਦਿੰਦਾ। ਸੋ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ।
ਮੇਰਾ ਨਾਮ ਨਵਜੋਤ ਸਿੰਘ ਆ ਤੇ ਮੈਨੂੰ ਇੱਕ ਦੋ ਦਿਨ ਪਹਿਲਾਂ ਹੀ ਪਾਰਟੀ ਵੱਲੋਂ ਇੱਕ ਜ਼ਿੰਮੇਵਾਰੀ ਦਿੱਤੀ ਗਈ ਹੈ ਕਿ ਨੈਸ਼ਨਲ ਸੈਕਟਰੀ ਯੂਥ ਕਾਂਗਰਸ ਦਾ ਮੈਨੂੰ ਪਾਰਟੀ ਨੇ ਜ਼ਿੰਮੇਵਾਰੀ ਸੌਂਪੀ ਆ। ਅੱਜ ਦੀ ਕੋਈ ਖਾਸ ਮੀਟਿੰਗ ਨਹੀਂ ਸੀ, ਅੱਜ ਤਾਂ ਸਿਰਫ ਮੈਂ ਹਰਮੰਦਰ ਸਾਹਿਬ ਪਰਿਵਾਰ ਦੇ ਨਾਲ ਨਤਮਸਤਕ ਹੋਣ ਆਇਆ ਸੀ, ਗੁਰੂ ਸਾਹਿਬ ਤੋਂ ਆਸ਼ੀਰਵਾਦ ਲੈਣ ਆਇਆ ਸੀ, ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਤੋਂ ਆਸ਼ੀਰਵਾਦ ਲੈ ਕੇ ਆਪਣੀ ਜਿਹੜੀ ਅਗਲੀ ਪਾਰੀ ਹੈ ਇੱਕ, ਉਸ ਦੇ ਲਈ ਮੈਂ ਅੱਜ ਆਸ਼ੀਰਵਾਦ ਲੈਣ ਆਇਆ। ਤਾਂ ਇਹ ਤਾਂ ਮੇਰਾ ਸਿਰਫ ਇੱਕ ਪਰਿਵਾਰ ਦੇ ਸਾਡੇ ਭਰਾ ਇਕੱਠੇ ਹੋਏ ਆ ਤੇ ਇਹਨਾਂ ਨੂੰ ਕੋਈ ਮਿਲਣ ਆਇਆ, ਕੋਈ ਕੋਈ ਅੱਜ ਸਾਡਾ ਕੋਈ ਖਾਸ ਸਿਆਸੀ ਪ੍ਰੋਗਰਾਮ ਤਾਂ ਅੱਜ ਹੈ ਨਹੀਂ ਸੀ।
ਭਾਜੀ, ਯੂਥ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਇੱਕ?
ਸਭ ਤੋਂ ਵੱਡਾ ਮੈਸੇਜ ਤਾਂ ਆਹੀ ਹੈ ਜੀ ਕਿ ਆਪਾਂ ਕਿਸੇ ਨਾ ਕਿਸੇ ਕਿੱਤੇ ਨਾਲ ਜੁੜੀਏ, ਕਿਸੇ ਨਾ ਕਿਸੇ ਕੰਮ ਨਾਲ ਜੁੜੀਏ, ਤਾਂ ਕਿ ਆਪਾਂ ਨਸ਼ੇ ਤੋਂ ਦੂਰ ਰਹਿ ਸਕੀਏ। ਨਸ਼ਾ ਵੀ ਮਾਰੂ ਨਸ਼ਾ ਜਿਹੜਾ ਚਿੱਟੇ ਵਰਗਾ ਨਸ਼ਾ ਹੈ, ਸਿੰਥੈਟਿਕ ਨਸ਼ਾ ਜਿਹੜਾ ਪੰਜਾਬ ਦੀ ਨੌਜਵਾਨੀ ਨੂੰ ਖਤਮ ਕਰ ਰਿਹਾ, ਕਿ ਇਹਦੇ ਤੋਂ ਅਸੀਂ ਕਿਵੇਂ ਦੂਰ ਰਹਿ ਸਕਦੇ ਹਾਂ। ਅਸੀਂ ਲਗਾਤਾਰ ਯੂਥ ਕਾਂਗਰਸ ਜਾਂ ਸਾਡੀ ਕਾਂਗਰਸ ਪਾਰਟੀ ਲਗਾਤਾਰ ਇਸ ਦੇ ਉੱਤੇ ਅਸੀਂ ਕੰਮ ਵੀ ਕਰਦੇ ਰਹਿੰਦੇ ਹਾਂ, ਨਸ਼ਿਆਂ ਤੋਂ ਕਿਵੇਂ ਸਾਡੀ ਨੌਜਵਾਨ ਪੀੜ੍ਹੀ ਨੂੰ ਦੂਰ ਕੀਤਾ ਜਾਵੇ। ਅਤੇ ਇਹੀ ਆ ਕਿ ਅੱਜ ਆਪਾਂ ਚਾਹੇ ਖੇਡ ਨਾਲ ਜੁੜੀਏ, ਚਾਹੇ ਕੋਈ ਵੀ ਆਪਾਂ ਸ਼ੌਂਕ ਪਾਲ ਲਈਏ, ਪਰ ਆਹ ਨਸ਼ੇ ਤੋਂ ਆਪਾਂ ਦੂਰ ਰਹੀਏ। ਸਾਡਾ ਇਹ ਸਭ ਤੋਂ ਜਿਹੜਾ ਜ਼ਰੂਰੀ ਸੰਦੇਸ਼ ਇਹੀ ਹੈ ਮੇਰਾ ਅੱਜ। ਬਿਲਕੁਲ ਜੀ।
ਜਿਹੜਾ ਅੱਜ ਦਾ ਪ੍ਰੋਗਰਾਮ ਕੀਤਾ ਗਿਆ, ਉਹਦੇ ਬਾਰੇ ਨਾਮ ਬੋਲ ਦਿਓ।
ਮੈਂ ਰਾਹੁਲ ਕੁਮਾਰ ਹਾਂ ਜੀ, ਜ਼ਿਲ੍ਹਾ ਪ੍ਰਧਾਨ ਯੂਥ ਕਾਂਗਰਸ ਅੰਮ੍ਰਿਤਸਰ ਸ਼ਹਿਰੀ ਤੋਂ। ਅੱਜ ਸਾਡੇ ਬਹੁਤ ਹੀ ਮਾਣਯੋਗ, ਸਤਿਕਾਰਯੋਗ ਮੇਰੇ ਵੱਡੇ ਵੀਰ ਨਵਜੋਤ ਸਿੰਘ ਸੰਧੂ ਜੀ ਨੂੰ ਆਲ ਇੰਡੀਆ ਯੂਥ ਕਾਂਗਰਸ ਦਾ ਸੈਕਟਰੀ ਨਿਯੁਕਤ ਕੀਤਾ ਗਿਆ। ਅੱਜ ਉਹ ਆਪਣੇ ਪਰਿਵਾਰ ਦੇ ਨਾਲ ਸ਼੍ਰੀ ਹਰਿਮੰਦਰ ਸਾਹਿਬ ਮੱਥਾ ਟੇਕਣ ਆਏ ਸੀ, ਪਰ ਜਦੋਂ ਮੈਨੂੰ ਉਹਨਾਂ ਨੇ ਕੱਲ੍ਹ ਫੋਨ ਕੀਤਾ ਵੀ ਮੈਂ ਪਰਿਵਾਰ ਦੇ ਨਾਲ ਮੱਥਾ ਟੇਕਣ ਆ ਰਿਹਾ, ਤੇ ਮੈਂ ਉਹਨਾਂ ਨੂੰ ਇੱਕ ਛੋਟੀ ਜਿਹੀ ਅਰਜ਼ ਕੀਤੀ ਵੀ ਜੇ ਤੁਸੀਂ ਹਰਿਮੰਦਰ ਸਾਹਿਬ ਮੱਥਾ ਟੇਕਣ ਆ ਰਹੇ ਹੋ ਤੇ ਉਹਦਾ ਇੱਕ ਧੰਨਵਾਦ ਪ੍ਰੋਗਰਾਮ, ਸਾਡੇ ਜੋ ਯੂਥ ਦੇ ਭਰਾ ਆ ਮੇਰੇ, ਉਹ ਤੁਹਾਡੇ ਨਾਲ ਇੱਕ ਵਾਰੀ ਰੂਬਰੂ ਹੋਣਾ ਚਾਹੁੰਦੇ ਆ ਤੇ ਅਸੀਂ ਤੁਹਾਨੂੰ ਇੱਕ ਸਨਮਾਨਿਤ ਕਰਨਾ ਚਾਹੁੰਦੇ ਆ ਕਿ ਜਿਸ ਦੀ ਤੁਸੀਂ ਸ਼੍ਰੀ ਹਰਿਮੰਦਰ ਸਾਹਿਬ ਬਣਦੇ ਸਾਰ ਹੀ, ਸੈਕਟਰੀ ਬਣਦੇ ਸਾਰ ਹੀ ਸ਼੍ਰੀ ਹਰਿਮੰਦਰ ਸਾਹਿਬ ਮੱਥਾ ਟੇਕਣ ਆਏ ਹੋ, ਤੇ ਸਾਡਾ ਵੀ ਫਰਜ਼ ਬਣਦਾ ਹੈ ਕਿ ਅਸੀਂ ਅੰਮ੍ਰਿਤਸਰ ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ ਅਸੀਂ ਆਪਣੀ ਟੀਮ ਦੇ ਨਾਲ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰੀਏ ਤੇ ਸਵਾਗਤ ਕਰੀਏ, ਜਿਸ ਦੇ ਨਾਲ ਮੈਨੂੰ ਤੇ ਬਹੁਤ ਜ਼ਿਆਦਾ ਖੁਸ਼ੀ ਹੋਈ ਆ ਕਿ ਮੇਰਾ ਵੱਡਾ ਭਰਾ ਜੋ ਕਿ ਇੱਕ ਗਰਾਊਂਡ ਲੈਵਲ ਤੋਂ ਉੱਠ ਕੇ ਐਨ ਐਸ ਯੂ ਆਈ ਜ਼ਿਲ੍ਹਾ ਪ੍ਰਧਾਨਗੀ ਤੋਂ ਲੈ ਕੇ ਯੂਥ ਕਾਂਗਰਸ ਦੇ ਵਿੱਚ ਉਹਨੇ ਤਰ੍ਹਾਂ ਤਰ੍ਹਾਂ ਦਾ ਕੰਮ ਕੀਤਾ ਹੈ, ਬਹੁਤ ਮਿਹਨਤ ਕੀਤੀ ਆ। ਅੱਜ ਇੰਨੀ ਮਿਹਨਤ ਸਦਕਾ ਉਹ ਅੱਜ ਰਾਹੁਲ ਗਾਂਧੀ ਜੀ ਦੀ ਬਣਾਈ ਹੋਈ ਯੂਥ ਕਾਂਗਰਸ ਦੀ ਟੀਮ ਦੇ ਵਿੱਚ ਆਲ ਇੰਡੀਆ ਸੈਕਟਰੀ ਨਿਯੁਕਤ ਕੀਤੇ ਗਏ ਆ। ਇੰਨਾ ਹੀ ਕਹਿੰਦਾ ਹੋਇਆ ਫਿਰ ਇੱਕ ਵਾਰ ਤੋਂ ਆਪਣੇ ਭਰਾ ਨਵਜੋਤ ਸਿੰਘ ਸੰਧੂ ਜੀ ਦਾ ਧੰਨਵਾਦ ਕਰਦਾ।